Please subscribe our channel for latest updates. Delhi Sikh Gurdwara Prabandhak Committee ਦੇ ਪ੍ਰਧਾਨ ਮਨਜੀਤ ਸਿੰਘ ਜੀਕੇ ਨੇ ਜਗਦੀਸ਼ ਟਾਈਟਲਰ ਦਾ ਇੱਕ ਸਟ੍ਰਿੰਗ ਪੇਸ਼ ਕਰਦੇ ਹੋਏ ਇਹ ਦਾਅਵਾ ਕੀਤਾ ਕਿ ਉਸ ਸਟ੍ਰਿੰਗ ਦੇ ਵਿੱਚ ਟਾਈਟਲਰ ਖੁਦ ਮੰਨ ਰਿਹਾ ਕਿ ਉਸਨੇ ਸੌ ਸਿੱਖਾਂ ਦਾ ਕਤਲੇਆਮ ਕੀਤਾ ਹੈ। ਇਸ ਸਭ ਤੇ ਪ੍ਰਤੀਕਿਰਿਆ ਦਿੰਦੇ ਹੋਏ ਲੁਧਿਆਣੇ ਦੇ ਲੋਕ ਇਨਸਾਫ ਪਾਰਟੀ ਦੇ ਮੁਖੀ ਤੇ ਵਿਧਾਇਕ ਸਿਮਰਜੀਤ ਸਿੰਘ ਬੈਂਸ ਨੇ ਕਿਹਾ ਕਿ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਅੱਜ ਤੱਕ ਜਿੰਨੀ ਵੀ ਸਰਕਾਰਾਂ ਆਈਆਂ ਨੇ, ਉਹਨਾਂ ਨੇ ਇਸ ਮੁੱਦੇ ਨੂੰ ਲੈ ਕੇ ਕੇਵਲ ਤੇ ਕੇਵਲ ਰਾਜਨੀਤਿਕ ਰੋਟੀਆਂ ਹੀ ਸੇਕੀਆਂ ਨੇ, ਜਦਕਿ ਅਸਲੀਅਤ ਸਭ ਨੂੰ ਪਤਾ ਹੈ। ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਜਗਦੀਸ਼ ਟਾਈਟਲਰ ਨੇ ਇਸ ਕਤਲੇਆਮ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ ਹੈ, ਪਰ Congress ਪਾਰਟੀ ਹਰ ਕਦਮ ਦੇ ਵਿੱਚ ਕਿਤੇ ਨਾ ਕਿਤੇ ਉਸ ਨੂੰ ਬਚਾਉਂਦੀ ਚੱਲੀ ਆਈ ਹੈ, ਜੋ ਕਿ ਸਰਾਸਰ ਗਲਤ ਹੈ।
ਕਿ Congress ਪਾਰਟੀ ਦੇ ਕੋਲੇ ਕਹਿ ਹੈ ਕਿ ਇੱਕ ਸਾਲ ਦਾ ਅਰਸਾ ਹੋ ਗਿਆ, ਤਰਾਹ ਤਰਾਹ ਕਰਦਾ ਵਪਾਰੀ ਵਰਗ, ਕਿਸਾਨ ਤਰਾਹ ਤਰਾਹ ਕਰਦੇ ਆ, ਨੌਜਵਾਨ ਨੌਕਰੀਆਂ ਵਾਸਤੇ ਕੈਪਟਨ ਅਮਰਿੰਦਰ ਸਿੰਘ ਜੀ ਦਾ ਮੂੰਹ ਦੇਖ ਰਿਹਾ ਵੀ ਕਦੋਂ ਨੌਕਰੀ ਦੀ ਸਾਨੂੰ ਲੈਟਰ ਆਉਂਦੀ ਆ। ਆਈਫੋਨ ਵਾਸਤੇ ਬਿਰਧ ਸਾਡੇ ਬਜ਼ੁਰਗ ਵਿਧਵਾ ਭੈਣਾਂ ਪੈਨਸ਼ਨ ਵਧਾਉਣ ਦੀ ਗੱਲ ਵਾਸਤੇ ਦੇਖ ਰਿਹਾ ਵੀ ਕਦੋਂ ਇਹ ਸਰਕਾਰ। ਸੋ ਇਹਦਾ ਫੇਲਿਅਰ ਇੱਕ ਸਾਲ ਦੇ ਅੰਦਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਟੋਟਲ ਫੇਲ ਹੈ। ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਪਾਰਟੀ ਦਾ ਜਗਦੀਸ਼ ਟਾਈਟਲਰ ਜਿਹੜਾ ਦਿੱਲੀ ਦੇ ਵਿੱਚ ਵੀਡੀਓ ਰਿਲੀਜ਼ ਹੋਇਆ, ਸੋ ਸ਼ਰਮ ਆਉਣੀ ਚਾਹੀਦੀ ਹੈ।
ਸਿਮਰਜੀਤ ਬੈਂਸ ਨੇ ਇਸੇ ਮੁੱਦੇ ਤੇ ਅੱਗੇ ਬੋਲਦੇ ਹੋਏ ਕਿਹਾ ਕਿ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਦਰਬਾਰ ਸਾਹਿਬ ਤੇ ਹਮਲਾ ਹੋਣ ਦੇ ਬਾਅਦ ਪਾਰਟੀ ਤੋਂ ਅਸਤੀਫਾ ਦਿੱਤਾ ਸੀ, ਉਸੇ ਤਰ੍ਹਾਂ ਹੁਣ ਟਾਈਟਲਰ ਦਾ ਸਟ੍ਰਿੰਗ ਆਉਣ ਦੇ ਬਾਅਦ ਇਸ ਵਾਰ ਫਿਰ ਉਹਨਾਂ ਨੂੰ ਆਪਣੀ ਪਾਰਟੀ ਤੋਂ ਅਸਤੀਫਾ ਦੇਣਾ ਚਾਹੀਦਾ ਹੈ।
ਮੈਂ ਤਾਂ ਇਹ ਕਹਿੰਦਾ ਕਿ ਕੈਪਟਨ ਅਮਰਿੰਦਰ ਸਿੰਘ ਦਰਬਾਰ ਸਾਹਿਬ ਦੇ ਉੱਤੇ ਜਦੋਂ ਫੌਜੀ ਹਮਲਾ ਹੋਇਆ ਤੇ ਉਹਦੇ ਕਰਕੇ ਰਿਜ਼ਾਈਨ ਕਰਕੇ ਗਏ ਸੀ ਪਾਰਟੀ ਤੋਂ। ਅੱਜ ਕੈਪਟਨ ਅਮਰਿੰਦਰ ਸਿੰਘ ਨੂੰ Congress ਪਾਰਟੀ ਤੋਂ ਫਿਰ ਦੁਬਾਰਾ ਰਿਜ਼ਾਈਨ ਕਰਨਾ ਚਾਹੀਦਾ, ਕਿਉਂਕਿ ਜਗਦੀਸ਼ ਟਾਈਟਲਰ ਦਾ ਵੀਡੀਓ ਜਨਤਕ ਹੋ ਚੁੱਕਿਆ।
ਇਸ ਦੇ ਨਾਲ ਹੀ ਬੈਂਸ ਨੇ ਇੱਕ ਗੈਂਗਸਟਰ ਦੁਆਰਾ ਨੇਤਾਵਾਂ ਦੇ ਨਾਲ ਆਪਣੇ ਸਬੰਧ ਹੋਣ ਦੇ ਦਾਅਵੇ ਕਰਨ ਦੇ ਮੁੱਦੇ ਤੇ ਕਿਹਾ ਕਿ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਕੁਝ ਪੋਲੀਟੀਕਲ ਨੇਤਾ ਆਪਣੇ ਨਿੱਜੀ ਫਾਇਦੇ ਦੇ ਲਈ ਇਹਨਾਂ ਗੈਂਗਸਟਰਾਂ ਨੂੰ ਪਨਾਹ ਦਿੰਦੇ ਨੇ ਅਤੇ ਇਹਨਾਂ ਦਾ ਇਸਤੇਮਾਲ ਕਰਦੇ ਨੇ।
ਇਹਦੇ ਵਿੱਚ ਟੋਟਲੀ ਰਾਜਨੀਤੀ ਹੋ ਰਹੀ ਹੈ। ਕਿਸੇ ਗੈਂਗਸਟਰ ਦਾ ਨਾਮ ਅਕਾਲੀਆਂ ਦੇ ਨਾਲ ਜੋੜਿਆ ਜਾ ਰਿਹਾ, ਕਿਸੇ ਗੈਂਗਸਟਰ ਦਾ ਨਾਮ BJP ਦੀਆਂ, ਮੈਂ ਅਖਬਾਰਾਂ ਪੜ੍ਹ ਕੇ ਹਟਿਆ, ਉਹਦੇ 'ਚ ਕਾਲੀਆ ਜੀ ਦਾ ਨਾਮ ਬੜਾ ਪ੍ਰਮੁੱਖਤਾ ਦੇ ਨਾਲ, ਪ੍ਰੇਮਾ ਲਾਹੌਰੀਆ, ਤੇ ਕਿਸੇ ਲੀਡਰ ਦਾ ਨਾਮ Congress ਪਾਰਟੀ ਦੇ ਆਗੂਆਂ ਨਾਲ ਜੁੜ ਰਿਹਾ। ਇਹਨਾਂ ਦੇ ਕੋਲੇ ਹੈ ਕੀ ਹੈ? ਇਹਨਾਂ ਦੇ ਕੋਲੇ ਹੈ ਹੀ ਗੈਂਗਵਾਰ ਆ। ਅਸਲ ਦੇ ਵਿੱਚ ਰਾਜਨੀਤਿਕ ਕਿਹੜਾ ਕੱਢਣ ਵਾਸਤੇ, ਲੋਕਾਂ ਨੂੰ ਡਰਾਉਣ ਵਾਸਤੇ, ਲੋਕਾਂ ਨੂੰ ਦਬਾਉਣ ਵਾਸਤੇ, ਆਪਣੇ ਹੱਕ ਦੇ ਵਿੱਚ ਭੁਗਤਾਉਣ ਵਾਸਤੇ ਸਾਰੇ ਗੈਂਗਸਟਰਾਂ ਨੂੰ, ਚਾਹੇ ਅਕਾਲੀ ਹੈ, ਚਾਹੇ BJP ਵਾਲੇ ਆ ਤੇ ਚਾਹੇ ਕਾਂਗਰਸੀ ਹੈ, ਇਹ ਸਾਰੇ ਗੈਂਗਸਟਰਾਂ ਨੂੰ ਆਪਣੇ ਹਿੱਤਾਂ ਲਈ, ਸੌੜੀ ਰਾਜਨੀਤੀ ਕਰਨ ਲਈ ਵਰਤਦੇ ਰਹੇ। ਕਿੰਨੇ ਅੰਕ ਦੀ ਸੀਬੀਆਈ ਜਾਂਚ ਹੋਏਗੀ ਜੀ? ਹਰੇਕ ਮਸਲੇ ਦੀ ਸੀਬੀਆਈ ਜਾਂਚ, ਸੀਬੀਆਈ ਜਾਂਚ। ਸੋ ਇਹ ਸੀਬੀਆਈ ਜਾਂਚ ਮੀਡੀਆ ਮੈਂ ਕਹਿੰਦਾ ਜਦੋਂ ਸਾਰਾ ਕੁਝ ਸਾਹਮਣੇ ਕਰ ਦਿੰਦਾ, ਪੋਸਟਮਾਰਟਮ ਕਰਦੇ ਹੋ ਤੁਸੀਂ, ਰਾਤ ਨੂੰ ਬੜਾ ਡਿਬੇਟ ਦੇ ਵਿੱਚ ਦਿਖਾਉਂਦੇ ਹੋ, ਲੋਕ ਸਮਝ ਜਾਂਦੇ ਆ ਵੀ ਸੱਚਾਈ ਕੀ।
ਲੁਧਿਆਣਾ ਤੋਂ ਅਨੁਪਮ ਮਹਿੰਦਰੂ ਦੀ ਰਿਪੋਰਟ, Channel Punjab News.